ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤੋਂ ਮੇਰਾ ਖਿਆਲ ਵੀਹ ਕੁ ਦਿਨ ਪਹਿਲਾਂ ਵੀਡੀਓ ਪਾਈ ਸੀਗੀ ਇੱਕ, ਮੈਂ ਕਿਹਾ ਸੀ ਵੀ ਪੱਤਾ ਲਪੇਟ ਦੁਬਾਰਾ ਫੇਰ ਆ ਸਕਦੀ ਹੈ, ਤੇ ਸਾਰੇ ਤਾਂ ਨਹੀਂ ਆਈ, ਕਿਤੇ ਕਿਤੇ ਆਈ ਆ, ਦੁਬਾਰਾ ਫੇਰ ਆਈ ਆ, ਜਿਵੇਂ ਅਸੀਂ ਵੀ ਪੱਤਾ ਲਪੇਟ ਵਾਲੀ ਕਰੀ ਜਾਂਦੇ ਆ ਸਪਰੇਅ। ਤੇ ਇੱਕ ਹਲਦੀ ਰੋਗ ਵੀ ਕਿਤੇ ਕਿਤੇ ਹੈਗਾ, ਮਤਲਬ ਜ਼ਿਆਦਾ ਅਟੈਕ ਨਹੀਂ ਹੈ। ਸਾਡੇ ਦੂਜੇ ਖੇਤ ਹਲਦੀ ਰੋਗ ਸੀਗਾ, ਇਸ ਖੇਤ ਅਸੀਂ ਵੇਂਹਦੇ ਫਿਰਦੇ ਹਾਂ ਤੇ ਹੈ ਨਹੀਂਗਾ। ਇੱਕ ਜਿਹੜਾ ਇਹ ਹੁਣ ਝੋਨੇ ਸਟੇਜ 'ਚ ਆ ਗਏ, ਰੌਲਾ ਪਈ ਜਾਂਦਾ ਜਿਵੇਂ ਬਾਈ ਯਾਰ ਕਿਹੜੀ ਕਰੀਏ, ਤੇਲੇ ਵਾਲੀ ਕਿਹੜੀ ਕਰੀਏ, ਚੈਸ ਕਰੀਏ, ਐਕਟਾਰਾ ਕਰੀਏ ਜਾਂ ਮਸ਼ੀਨ ਕਰੀਏ, ਕਿਹੜੀ ਕਰੀਏ। ਤਾਂ ਮੈਂ ਤੁਹਾਨੂੰ ਅੱਜ ਆਪਦੀ ਕਹਾਣੀ ਦੱਸਦਾ ਵੀ ਅਸੀਂ ਅੱਜ ਤੱਕ ਝੋਨੇ ਤੇ ਕਦੇ ਵੀ ਨਾ ਐਕਟਾਰਾ, ਨਾ ਮਸ਼ੀਨ ਤੇ ਨਾ ਚੈਸ ਕਦੇ ਵੀ ਨਹੀਂ ਕਰੀ। ਐਤਕੀ ਪਹਿਲੀ ਵਾਰੀ ਅਸੀਂ ਚੈਸ ਲੈ ਕੇ ਆਏ ਹਾਂ ਤੇ ਕਰਨੀ ਸ਼ੁਰੂ ਕਰੀ ਹੈ, ਤੇ ਐਤਕੀ ਵੀ ਤਾਂ ਲਿਆ ਵੀ ਝੋਨਾ ਇਸ ਵਾਰ ਲੇਟ ਹੈ, ਮਤਲਬ ਹਲੇ ਵੀ ਜਿਹੜਾ ਆਹ ਝੋਨਾ ਹੈ, ਸਭ ਤੋਂ ਪਹਿਲਾਂ ਸਾਡਾ ਆਹ ਝੋਨਾ ਵੱਢਿਆ ਜਾਊਗਾ, ਇਹ ਵੀ ਹਲੇ ਵੀਹ ਦਿਨ ਨਹੀਂ ਆਉਂਦਾ ਗਾ। ਤੇ ਇਹਦੇ ਤੇ ਅਸੀਂ ਹੁਣ ਵੇਂਹਦੇ ਫਿਰੇ ਆ, ਮਤਲਬ ਇਹਦੇ ਵਿੱਚ ਤੇਲੇ ਦਾ ਅਟੈਕ ਹੈ ਨਹੀਂਗਾ, ਬਿਲਕੁਲ ਵੀ ਹੈ ਨਹੀਂ। ਐਤਕੀ ਫੇਰ ਅਸੀਂ ਇਹਦੇ ਤੇ ਫੇਰ ਅਸੀਂ ਉਹ ਨਹੀਂ ਕਰਦੇਗੇ, ਚੈਸ ਨਹੀਂ ਕਰਦੇਗੇ, ਕਿਉਂਕਿ ਜੇ ਲੋੜ ਹੈ ਤਾਂ ਚੈਸ ਕਰੀਏ, ਜੇ ਲੋੜ ਹੈ ਨਹੀਂ ਤਾਂ ਰੀਸੋ ਰੀਸ ਇਹ ਨਹੀਂ ਕੋਈ ਵੀ ਮੌਸਮ ਚੈਸ ਦਾ ਆ ਗਿਆ ਆਪਾਂ ਚੈਸ ਕਰ ਹੀ ਦੇਣੀ ਹੈ। ਜੇ ਤਾਂ ਆਪਣੀ ਫਸਲ ਨੂੰ ਲੋੜ ਹੈ ਤਾਂ ਕਰਨੀ ਹੈ, ਤੇ ਨਹੀਂ ਆਪਾਂ ਚੈਸ ਨਹੀਂ ਕਰਨੀਗੀ, ਐਵੇਂ ਆਪਾਂ ਖਰਚਾ ਨਹੀਂ ਕਰਨਾ। ਜਿਹੜਾ ਝੋਨਾ ਵੀਹ ਦਿਨਾਂ ਨੂੰ, ਹੁਣ ਆਹ ਝੋਨਾ ਆਹ ਦੇਖੋ ਮੁੰਜਰਾਂ ਇਹਦੀਆਂ, ਮਤਲਬ ਥੱਲੇ ਨੂੰ ਝੁੱਕ ਗਈਆਂ ਮੁੰਜਰਾਂ, ਇਹ ਵੀਹ ਦਿਨਾਂ ਨੂੰ ਵੱਢਿਆ ਜਾਊਗਾ ਤੇ ਇਹਨੂੰ ਹੁਣ ਕਿਸੇ ਸਪਰੇਅ ਦੀ ਕੋਈ ਲੋੜ ਨਹੀਂ ਗੀ। ਇੱਕ ਪਾਣੀ ਇਹਨੂੰ ਅੱਜ ਲੱਗ ਗਿਆ, ਇੱਕ ਅਸੀਂ ਚਾਰ ਦਿਨਾਂ ਨੂੰ ਲਾਵਾਂਗੇ, ਉਸ ਤੋਂ ਬਾਅਦ ਮੈਨੂੰ ਲੱਗਦਾ ਇਹਨੂੰ ਪਾਣੀ ਦੀ ਵੀ ਲੋੜ ਨਹੀਂ ਗੀ, ਪਾਣੀ ਵੀ ਬੰਦ, ਵੀਹ ਕੁ ਦਿਨਾਂ ਨੂੰ ਵੱਢਿਆ ਜਾਊਗਾ। ਤਾਂ ਐਵੇਂ ਸਪਰੇਅ ਕਰਨ ਦੀ ਲੋੜ ਨਹੀਂ ਗੀ। ਮੈਨੂੰ ਰੋਜ਼ ਫੋਨ ਆਉਂਦੇ ਆ, ਬਾਈ ਯਾਰ ਚੈਸ ਕਰੀ ਜਾਂਦੇ ਆ, ਵਿੱਚ ਤੇ ਆਪਣਾ ਪਾਈ ਜਾਂਦੇ ਆ, ਅਸੀਂ ਸੁੰਡੀ ਵਾਲੀ ਪਾਈ ਜਾਂਦੇ ਆ, ਵਿੱਚ ਫੰਗੀਸਾਈਡ ਵੀ ਪਾਈ ਜਾਂਦੇ ਆ। ਮੇਰੀ ਗੱਲ ਹੁੰਦੀ ਆ ਬਾਈ ਝੋਨਾ ਕਿੰਨੇ ਕੁ ਦਿਨ ਲੈਂਦਾ? ਝੋਨਾ ਤਾਂ ਪੰਦਰਾਂ ਕੁ ਦਿਨਾਂ ਨੂੰ ਵੱਢਿਆ ਜਾਊ। ਜੇ ਪੰਦਰਾਂ ਦਿਨਾਂ ਨੂੰ ਝੋਨਾ ਵੱਢਿਆ ਜਾਊਗਾ ਤਾਂ ਯਾਰ ਉਹਦੇ 'ਚ ਫੰਗੀਸਾਈਡ ਪਾਉਣ ਦੀ ਕੀ ਲੋੜ ਹੈ? ਸੁੰਡੀ ਸੁੰਡੀ ਹੈਗੀ ਆ, ਸੁੰਡੀ ਤਾਂ ਹੈ ਨਹੀਂ ਬਾਈ ਯਾਰ, ਸੋਚਿਆ ਵੀ ਡਰੰਮੀ ਕਹਿ ਦਿੰਦੇ ਆ, ਡਰੰਮੀ ਆਪਾਂ ਚੱਕਣੀ ਆ ਤੇ ਸੁੰਡੀ ਵਾਲੀ ਵੀ ਪਾਈ ਦਈਏ। ਜਿਹੜੇ ਝੋਨੇ ਨੂੰ ਵੀਹ ਦਿਨਾਂ ਨੂੰ ਝੋਨੇ ਨੇ ਵੱਢਿਆ ਜਾਣਾ, ਉਹਦੇ 'ਚ ਸੁੰਡੀ ਵਾਲੀ ਪਾਉਣ ਦਾ ਜਾਂ ਫੰਗੀਸਾਈਡ ਪਾਉਣ ਦਾ ਕੋਈ ਫਾਇਦਾ ਨਹੀਂਗਾ, ਉਹਦਾ ਕੋ ਸੁੰਡੀ ਕੁਛ ਨਹੀਂ ਕਰ ਸਕਦੀ ਗੀ। ਨਾ ਹੀ ਹੁਣ ਸੁੰਡੀ ਦਾ ਚਾਂਸ ਹੈਗੇ ਅੱਗੇ ਹੁਣ ਸੁੰਡੀ ਆਉਣ ਦੇ, ਤੇ ਨਾ ਹੀ ਫੰਗੀਸਾਈਡ। ਜੇ ਹੁਣ ਆਹ ਝੋਨੇ ਦੇ ਵਿੱਚ ਜਿਹੜੀਆਂ ਮੁੰਜਰਾਂ ਥੱਲੇ ਝੁੱਕ ਗਈਆਂ, ਜਿਹੜੇ ਇਹ ਆਪਾਂ ਇਹਦੇ ਵਿੱਚ ਫੰਗੀਸਾਈਡ ਪਾਈਏ ਤਾਂ ਇਹਦਾ ਵੀ ਕੋਈ ਫਾਇਦਾ ਨਹੀਂਗਾ। ਹੁਣ ਅੱਜ ਅਸੀਂ ਇਸ ਪਲਾਟ ਦੇ ਵਿੱਚ ਅਸੀਂ ਤੁਰ ਕੇ ਵੇਖਿਆ, ਮਤਲਬ ਬੂਟਾ ਖੋਲ੍ਹ ਕੇ ਵਿੱਚੋਂ ਐ ਪਾੜ ਕੇ ਦੇਖੇ, ਕਿਤੇ ਤੇਲੇ ਦਾ ਐਵੇਂ ਕੀ ਕਹਿਣਾ ਮਾੜਾ ਮੋਟਾ ਕਿਤੇ ਨਾ ਮਾਤਰਾ ਨਹੀਂ ਹੈ ਹੀ ਨਹੀਂਗਾ ਤੇਲਾ, ਕਿਤੇ ਵੀ ਹੈ ਨਹੀਂ ਭੂਰਾ ਵੀ ਤੇਲਾ। ਤਾਂ ਆਪਾਂ ਐਵੇਂ ਫਾਲਤੂ ਖਰਚਿਆਂ ਤੋਂ ਬਚ ਗਏ, ਫਾਲਤੂ ਖਰਚੇ ਨਾ ਕਰੀਏ। ਰੀਸੋ ਰੀਸ ਉਹਨੇ ਕਰਤੀ, ਚਾਰ ਚਾਰ ਸਪਰੇਆਂ ਸਪਰੇਆਂ ਮਿਲਾ ਕੇ ਆਪਾਂ ਕਰੀ ਜਾਂਦੇ ਹਾਂ, ਐਵੇਂ ਕੋਈ ਇਹਦਾ ਫਾਇਦਾ ਨਹੀਂਗਾ ਚਾਰ ਚਾਰ ਸਪਰੇਆਂ ਮਿਲਾ ਕੇ ਕਰਨ ਦਾ। ਤੇ ਹਾਂ, ਹਲਦੀ ਰੋਗ, ਜਿਹੜਾ ਹਲਦੀ ਰੋਗ ਹੈ, ਜੇ ਹਲਦੀ ਰੋਗ ਆਇਆ, ਹਲਦੀ ਰੋਗ ਤੇ ਆਪਾਂ ਕਰ ਸਕਦੇ ਹਾਂ, ਫੋਲੀਕਿਉਰ ਕਰ ਸਕਦੇ ਹਾਂ, ਕਾਪਰ ਕਰ ਸਕਦੇ ਹਾਂ, ਇਹਨਾਂ ਦਾ ਵਧੀਆ ਰਿਜ਼ਲਟ ਆ ਜਿਹੜੀ ਫੋਲੀਕਿਉਰ ਹੈ।
ਫੋਲੀਕੋਰ ਜਿਹੜਾ ਪਿਆ ਉਹਨੂੰ ਵੀ ਰੋਕਦੀ ਹੈ, ਮਤਲਬ ਜਿਹੜਾ ਪਿਆ ਉਹਨੂੰ ਠੀਕ ਵੀ ਕਰਦੀ ਹੈ ਹਲਦੀ ਰੋਗ ਉੱਤੇ, ਉਹਨੂੰ ਆਉਣ ਤੋਂ ਵੀ ਰੋਕਦੀ ਹੈ ਹਲਦੀ ਰੋਗ ਤੋਂ। ਇਸੇ ਤਰ੍ਹਾਂ ਹੀ ਆਪਣਾ ਕਾਪਰ ਹੈ, ਜੇ ਆਪਾਂ ਕਾਪਰ ਪਹਿਲਾਂ ਕਰ ਦਈਏ ਪੈਣ ਤੋਂ ਤਾਂ ਹਲਦੀ ਰੋਗ ਨਹੀਂ ਆਉਂਦਾ ਗਾ। ਹੁਣ ਕਈ ਵੀਰ ਕਹੀ ਜਾਂਦੇ ਆ ਯਾਰ ਬਾਈ ਯਾਰ ਇਹਦਾ ਨੁਕਸਾਨ ਕਿੰਨਾ ਕੁ ਹੈ ਹਲਦੀ ਵੀਰ ਦਾ। ਯਾਰ ਹੁਣ ਬਾਈ ਇਸ ਤਰ੍ਹਾਂ ਦਾ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ ਕਿੰਨਾ ਕੁ ਨੁਕਸਾਨ ਹੈ। ਨੁਕਸਾਨ ਤਾਂ ਕੁਛ ਨਾ ਕੁਛ ਹੋਊਗਾ, ਪਰ ਮੈਨੂੰ ਐਂ ਲੱਗਦਾ ਵੀ ਬਾਹਲਾ ਵੱਡਾ ਨੁਕਸਾਨ ਨਹੀਂ ਗਾ ਹੁੰਦਾ ਜਿੱਥੇ ਥੋੜ੍ਹਾ ਮੋਟਾ ਹਲਦੀ ਰੋਗ ਆਇਆ, ਬਾਹਲਾ ਨਹੀਂ ਆਇਆਗਾ। ਜਿਵੇਂ ਕਣਕ ਦੇ ਵਿੱਚ ਵੀ ਆਪਾਂ ਦੇਖਦੇ ਹਾਂ, ਕਣਕ ਦੇ ਵਿੱਚ ਜਿਹੜੀਆਂ ਪੁਰਾਣੀਆਂ ਵਰਾਇਟੀਆਂ ਉਹਨਾਂ 'ਚ ਹਲਦੀ ਰੋਗ ਆ ਜਾਂਦਾ। ਇੱਕ ਸਾਲ ਮੇਰੇ ਆਪ ਦੇ ਬਹੁਤ ਆ ਗਿਆ ਸੀਗਾ, ਤਾਂ ਕਣਕ ਨੂੰ ਕੋਈ ਬਾਹਲਾ ਫਰਕ ਨਹੀਂ ਗਾ ਪਿਆ ਸੀਗਾ ਕਣਕ ਦੇ ਝਾੜ ਨੂੰ। ਤਾਂ ਝੋਨੇ ਦਾ ਆਪਾਂ ਕਹਿ ਨਹੀਂ ਸਕਦੇ ਵੀ ਝੋਨੇ 'ਚ ਮਤਲਬ ਕਿੰਨਾ ਕੁ ਫਰਕ ਹਲਦੀ ਰੋਗ ਪਾ ਸਕਦਾ, ਪਰ ਆਪਾਂ ਨੂੰ ਸਪਰੇਅ ਕਰ ਦੇਣੀ ਚਾਹੀਦੀ ਹੈ ਝੋਨਾ ਜੇ ਮਤਲਬ ਵੀਹ ਦਿਨ ਲੈਂਦਾ ਜਾਂ ਪੱਚੀ ਦਿਨ ਲੈਂਦਾ। ਹਾਂ, ਹਲਦੀ ਰੋਗ ਆ ਗਿਆ ਤਾਂ ਹਲਦੀ ਉਹ ਆਪਾਂ ਨੂੰ ਕਰ ਦੇਣੀ ਚਾਹੀਦੀ ਹੈ, ਫਿਰ ਆਪਾਂ ਨੂੰ ਫੰਗੀਸਾਈਡ ਕਰਨਾ ਚਾਹੀਦਾ। ਐਵੇਂ ਜੇ ਆਪਣੇ ਝੋਨੇ 'ਚ ਕੋਈ ਬਿਮਾਰੀ ਹੈ ਨਹੀਂ, ਨਾ ਤਾਂ ਆਪਾਂ ਨੂੰ ਫੰਗੀਸਾਈਡ ਦੀ ਲੋੜ ਹੈ ਤੇ ਨਾ ਆਪਾਂ ਨੂੰ ਸੁੰਡੀ ਵਾਲੀ ਦੀ ਲੋੜ ਹੈ ਤੇ ਨਾ ਆਪਾਂ ਨੂੰ ਤੇਲੇ ਵਾਲੀ ਦੀ ਲੋੜ ਹੈ। ਮਤਲਬ ਕਿਸੇ ਸਪਰੇਅ ਦੀ ਲੋੜ ਨਹੀਂ। ਜੇ ਝੋਨਾ ਪੰਦਰਾਂ ਵੀਹ ਦਿਨ ਲੈਂਦਾ ਹੈਗਾ ਫਿਰ ਨਹੀਂ ਆਪਾਂ ਨੂੰ ਕਿਸੇ ਸਪਰੇਅ ਦੀ ਲੋੜ। ਪਾਣੀ ਵੀ ਹੁਣ ਜਿਵੇਂ ਆ ਮੁੰਜਰਾਂ ਝੁਕਾ ਗਿਆ, ਪਾਣੀ ਵੀ ਚੌਥੇ ਦਿਨ ਇਹਨੂੰ ਲਾ ਦਿਓ ਪਤਲਾ ਪਤਲਾ, ਪਾਣੀ ਵੀ ਹੁਣ ਠੱਲ ਕੇ ਰੱਖਣ ਦੀ ਕੋਈ ਲੋੜ ਨਹੀਂ ਗੀ। ਜਿਹੜਾ ਤੇਲਾ ਹੈ, ਮੇਰਾ ਖਿਆਲ ਤੇਲੇ ਜਿਹੜਾ ਤੇਲਾ ਹੁਣ ਕਈ ਵੀਡੀਓ ਮੈਂ ਦੇਖੀਆਂ ਬੂਟੇ ਭਰੇ ਪਏ ਆ ਤੇਲੇ ਨਾਲ ਤਾਂ ਤੱਕ। ਮੈਨੂੰ ਐਂ ਜੇ ਲੱਗਦਾ ਵੀ ਕਈ ਵਾਰੀ ਆਪਣੇ ਤੋਂ ਗਲਤੀਆਂ ਹੋ ਜਾਂਦੀਆਂ, ਆਪਾਂ ਜਿਵੇਂ ਪਾਣੀ ਪੂਣੀ ਜ਼ਿਆਦਾ ਠੱਲੀ ਰੱਖਦੇ ਹਾਂ ਪਹਿਲਾਂ ਤੇ ਜਾਂ ਯੂਰੀਆ ਲੇਟ ਪਾਉਣੇ ਆ, ਉਹਦਾ ਕਾਰਨ ਵੀ ਹੋ ਸਕਦਾ। ਹੁਣ ਸਾਡੇ ਪਲਾਟ ਦੇ ਵਿੱਚ ਆਹ ਸਾਰੇ ਇੱਧਰਲੇ ਪਲਾਟ 'ਚ ਵੀ ਤੇ ਇੱਧਰਲੇ 'ਚ ਵੀ ਅਸੀਂ ਦੇਖਦੇ ਫਿਰੇ ਹਾਂ ਵੀ ਸਾਨੂੰ ਕਿਤੇ ਵੀ ਤੇਲਾ ਨਹੀਂ ਗਾ ਦਿਸਿਆ। ਚੈਸ ਅਸੀਂ ਲਿਆਂਦੀ ਸੀ, ਮੈਂ ਤੁਹਾਨੂੰ ਦੱਸਤਾ, ਪਹਿਲੇ ਸਾਲ ਅਸੀਂ ਲੈ ਕੇ ਆਏ ਹਾਂ, ਇਦੋਂ ਪਹਿਲਾਂ ਅਸੀਂ ਕਿਸੇ ਸਾਲ ਵੀ ਨਾ ਚੈਸ ਨਾ ਐਕਟਾਰਾ ਅਸੀਂ ਨਹੀਂ ਕਦੇ ਵੀ ਕਰੀ। ਤੇ ਐਵੇਂ ਲੋੜ ਨਹੀਂ ਆਪਾਂ ਨੂੰ ਖਰਚਾ ਕਰਨ ਦੀ। ਜਿਵੇਂ ਸਾਡੇ ਹੁਣ ਹੈ ਨਹੀਂ ਗਾ, ਲਿਆਂਦੀ ਹੈਗੀ ਹੈ, ਅਸੀਂ ਨਹੀਂ ਕਰਦੇਗੇ। ਤੇ ਬਾਕੀ ਰੋਜ਼ ਆਪਣੀਆਂ ਗੱਲਾਂ ਬਾਤਾਂ ਹੁੰਦੀਆਂ ਹੀ ਰਹਿੰਦੀਆਂ। ਜੇ ਝੋਨਾ ਮਤਲਬ ਵਾਰੀ ਵਾਰੀ ਮੈਂ ਦੱਸੀ ਜਾਂਦਾ ਪੰਦਰਾਂ ਵੀਹ ਦਿਨ ਲੈਂਦਾ, ਤਾਂ ਆਪਾਂ ਨੂੰ ਕਿਸੇ ਸਪਰੇਅ ਦੀ ਨਹੀਂ ਲੋੜ, ਆਪਾਂ ਕਿਸੇ ਦੇ ਮਗਰ ਲੱਗ ਕੇ ਨਹੀਂ ਕਰਨੀ ਗੀ। ਇੰਨੀ ਕੁ ਜਾਣਕਾਰੀ ਸੀ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੇ। ਸਤਿ ਸ੍ਰੀ ਅਕਾਲ।